ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਾਂਝਾ ਕੈਂਡੀਡੇਟ ਮਨਦੀਪ ਸਿੰਘ ਚੁਣ ਕੇ ਇਸ ਜਿਹੜੀ ਮੁਹਿੰਮ ਹੈ ਇਲੈਕਸ਼ਨਾਂ ਦੀ, ਇਹਦੇ ਵਿੱਚ ਅਸੀਂ ਸਰਬਸੰਮਤੀ ਦੇ ਨਾਲ ਇਸ ਨੂੰ ਸਪੋਰਟ ਕਰ ਰਹੇ ਹੈਗੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਬਾਕੀ ਦੀਆਂ ਵੀ ਪੰਥਕ ਪਾਰਟੀਆਂ ਇਸੇ ਪੰਥਕ ਕੈਂਡੀਡੇਟ ਨੂੰ ਸਪੋਰਟ ਕਰਕੇ ਤੇ ਇੱਥੇ ਆਪਾਂ ਵਿਜੇ ਹਾਸਲ ਕਰੀਏ, ਕਿਉਂ ਕਰਕੇ ਸਿੱਖਾਂ ਦੇ ਅੱਗੇ ਬਹੁਤ ਭਾਰੀ ਪ੍ਰੋਬਲਮਸ ਨੇ। ਇੱਕ ਤਾਂ ਐਸ ਜੀ ਪੀ ਸੀ ਦੇ ਇਲੈਕਸ਼ਨਸ ਨਹੀਂ ਹੋਏ, ਚੌਦਾਂ ਸਾਲ ਤੋਂ ਸਾਡੀ ਜਮਹੂਰੀਅਤ ਮਾਰੀ ਗਈ ਹੈ। ਫਿਰ ਬੰਦੀ ਸਿੰਘ ਨਹੀਂ ਛੱਡੇ ਗਏ, ਤੀਹ ਤੀਹ ਸਾਲਾਂ ਦੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ। ਤੇ ਦੂਸਰਾ, ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਹੈਗਾ, ਮੁਆਵਜ਼ਾ ਨਹੀਂ ਦਿੱਤਾ ਗਿਆ ਤੇ ਠੀਕ ਭਾਅ ਨਹੀਂ ਲੱਗ ਰਿਹਾ ਜੀਰੀ ਦਾ। ਤੇ ਫਿਰ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੇ ਉੱਤੇ ਜਾਣ ਦੇ ਉੱਤੇ ਪਾਬੰਦੀ ਲਾ ਦਿੱਤੀ ਹੈ। ਤੇ ਜੇ ਇਹ ਵਾਹਗੇ ਦਾ ਬਾਰਡਰ ਖੋਲ੍ਹਦੇ ਹੈ, ਸਾਡੀ ਟ੍ਰੇਡ ਵੱਧਦੀ ਹੈ, ਸਾਨੂੰ ਪੈਸੇ ਜ਼ਿਆਦਾ ਆਉਂਦੇ ਹੈ। ਤਾਂ ਇਹ ਜਿਹੜਾ ਇਹ ਸਾਡੇ ਨਾਲ ਇਹੋ ਜਿਹਾ ਵਤੀਰਾ ਕਰ ਰਹੀ ਹੈ ਬੀਜੇਪੀ ਤੇ ਆਰਐਸਐਸ ਦੀ ਸਰਕਾਰ, ਇਸ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਤੇ ਫਰਾਖ ਦਿਲੀ ਦੇ ਨਾਲ ਸਿੱਖ ਕੌਮ ਦੇ ਨਾਲ ਪੇਸ਼ ਹੋਣਾ ਚਾਹੀਦਾ।
ਮਾਨ ਸਾਹਿਬ, ਕਿਵੇਂ ਦੀ ਸਪੋਰਟ ਹੈ ਤੁਹਾਡੇ ਵੱਲੋਂ? ਕਿਵੇਂ ਅਹ, ਜਿਹੜਾ ਆ ਲੋਕਾਂ ਨੂੰ ਆਪਣੇ ਨਾਲ ਅਹ, ਲੈ ਕੇ ਚੱਲਿਆ ਜਾ ਰਿਹਾ?
ਜਿਵੇਂ ਅੱਗੇ ਚੱਲੀਦਾ ਜੀ, ਜਿਵੇਂ ਲੋਕਾਂ ਦੇ ਕੋਲ ਜਾਈਦਾ, ਉਹਨਾਂ ਨੂੰ ਇਹ ਕਹੀਦਾ ਕਿ ਇਹ ਤੁਸੀਂ ਸਾਡੇ ਨਾਲ ਚੱਲੋ, ਸਾਡਾ ਕੈਂਡੀਡੇਟ ਹੈਗਾ, ਸਾਂਝਾ ਕੈਂਡੀਡੇਟ ਹੈ ਤੇ ਇਹੀ ਹੈ ਕਿ ਇਹ
ਮਾਨ ਸਾਹਿਬ, ਸਵਾਲ ਦਾ ਮਕਸਦ ਇਹ ਸੀ ਕਿ ਹਿੰਦੂ ਜਥੇਬੰਦੀਆਂ ਵੱਲੋਂ ਦੋ ਨਵੰਬਰ ਨੂੰ ਇੱਕ ਪੰਚਾਇਤ ਸੱਦੀ ਜਾ ਰਹੀ ਹੈ ਤਰਨਤਾਰਨ ਵਿਖੇ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਾਗੋ ਕਰਾਂਗੇ ਔਰ ਹਿੰਦੂ ਪਰਿਵਾਰਾਂ ਨੂੰ ਜਗਾਵਾਂਗੇ, ਕਾਤਲ ਨੂੰ ਔਰ ਖਾਲਿਸਤਾਨੀਆਂ ਨੂੰ ਵੋਟ ਨਹੀਂ ਪਾਈ ਜਾਏਗੀ। ਕਿੱਦਾਂ ਨਾਲ ਲੈ ਕੇ ਚੱਲੋਗੇ?
ਤੇ ਵੋਟਾਂ ਦੇ ਵਿੱਚ ਤਾਂ ਐਂ ਹੁੰਦਾ ਹੀ ਹੈ ਤੇ ਖਾਲਿਸਤਾਨੀਆਂ ਨੂੰ ਕਾਹਦੇ ਲਈ ਵੋਟ ਨਹੀਂ ਪਾਉਣੀ ਹੈਗੀ? ਕੀ ਗੱਲ ਹੈ ਇਹ?
ਹਿੰਦੂਆਂ ਅਹ ਹਿੰਦੂ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਨੇ ਜੀ।
ਮੰਦਰ 'ਚ ਮੰਦਰ 'ਚ ਮੂਰਤੀਆਂ ਭਿੱਖੀ ਜਿਹੜੀਆਂ।
ਹਾਂ, ਫਿਰ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਇਹ ਇੰਨਾ ਹੁਣ ਸਤਾਸੀ ਸਾਲ ਅਸੀਂ ਤੁਹਾਡੇ ਰਾਜ ਦੇ ਵਿੱਚ ਕੱਟਿਆ ਹੈ ਤੇ ਜੇ ਥੋੜ੍ਹੇ ਸਾਲ ਤੁਸੀਂ ਸਾਡੇ ਰਾਜ ਦੇ ਵਿੱਚ ਕੱਟ ਲਓਗੇ ਤਾਂ ਕੀ ਮਾੜਾ ਹੈ? ਤੇ ਤੁਸੀਂ ਕਿਉਂ ਇਹ ਖਾਲਿਸਤਾਨ ਰਾਜ ਤੋਂ ਕਿਉਂ ਤੁਹਾਨੂੰ ਤਕਲੀਫ ਹੈਗੀ ਹੈ?
ਪਿਛਲੇ ਦਿਨੀ ਜਿਹੜੀ ਪੱਤਰਕਾਰਾਂ ਦੇ ਨਾਲ ਮਿਸਬਿਹੇਵ ਕੀਤਾ ਗਿਆ ਕੁਝ ਆਗੂਆਂ ਵੱਲੋਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਕਿਹਨੇ ਮਿਸਬਿਹੇਵ ਕੀਤਾ?
ਜਦੋਂ ਨਾਮਜ਼ਦਗੀ ਕਾਗਜ਼ ਦਾਖਲ ਕਰਵਾਏ ਗਏ, ਉਸ ਵਕਤ ਪੱਤਰਕਾਰਾਂ ਨੂੰ ਵਿਕਾਊ ਕਿਹਾ ਗਿਆ ਹੈ, ਜਦੋਂ ਉਹਨਾਂ ਵੱਲੋਂ ਸਵਾਲ ਕੀਤੇ ਗਏ ਬਾਪੂ ਤਰਸੇਮ ਸਿੰਘ।
ਮੈਂ ਤਾਂ ਨਹੀਂ ਸਮਝਦਾ ਸਾਡੀ ਪਾਰਟੀ ਨੇ ਕਰਨਾ ਕੀਤਾ ਹੋਊਗਾ ਜੀ। ਅਸੀਂ ਤਾਂ ਨਹੀਂ ਕਰਦੇ ਪ੍ਰੈਸ ਦੇ ਖਿਲਾਫ ਤਾਂ ਕੋਈ ਇਹੋ ਜਿਹੀ ਗੱਲ ਕਰਦੇ ਨਹੀਂ।
ਤੁਸੀਂ ਨਿੰਦਾ ਕਰਦੇ ਹੋ ਅਜਿਹੇ ਜਿਹੜੇ ਆਗੂ ਜਿਹੜੇ ਅਜਿਹੇ ਵਤੀਰਾ ਰੱਖਦੇ ਨੇ?
ਨਾ, ਫਿਰ ਇਹ ਨਹੀਂ ਵਤੀਰਾ ਅੱਛਾ ਨਹੀਂ ਹੈ, ਪ੍ਰੈਸ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਨਹੀਂ ਹੋਣਾ ਚਾਹੀਦਾ।
ਔਰ ਜਿਹੜਾ ਦੂਸਰੀਆਂ ਪਾਰਟੀਆਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਹੈ, ਦੂਸਰੀਆਂ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਵੀ ਪੰਥਕ ਹਾਂ, ਇਹ ਅਲੱਗ ਤੋਂ ਪੰਥਕ ਨਹੀਂ ਹੋ ਸਕਦੇ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਜੇ ਉਹ ਕਹਿੰਦੀਆਂ ਅਸੀਂ ਪੰਥਕ ਹਾਂ ਤਾਂ ਫਿਰ ਉਹ ਪੰਥਕ ਹੀ ਹੋਣਗੇ।
ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਬਿਆਨ ਆਉਂਦਾ ਹੈ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ ਹੈ, ਅਸੀਂ ਹਿੰਦੁਸਤਾਨ ਦੇ ਵਾਸੀ ਹਾਂ।
ਹਾਂ, ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਜਿਹੜਾ ਹਿੰਦੁਸਤਾਨ ਹੈ, ਇੰਨੇ ਸਾਲ ਸਿੱਖਾਂ ਦੇ ਨਾਲ ਉਸ ਨੇ ਕੀ ਕੀਤਾ ਹੈ ਤੇ ਕੀ ਸਾਨੂੰ ਇਹ ਦਿੱਤਾ ਹੈ, ਤਾਂ ਕਿਵੇਂ ਸਾਨੂੰ ਨਾਲ ਲੈ ਕੇ ਚੱਲੇ ਹੈ ਕਿ ਨਹੀਂ ਚੱਲੇ, ਤੇ ਬਲੂ ਸਟਾਰ ਕੀਤਾ ਹੈ ਤੇ ਚਿੱਠੀ ਸਿੰਘਪੁਰੇ ਦੇ ਵਿੱਚ ਤਰਤਾਲੀ ਸਿੱਖ ਸਿੱਖ ਮਾਰ ਦਿੱਤੇ ਹੈਗੇ ਫੌਜ ਨੇ। ਇਹ ਸਾਰੇ ਜਿਹੜੇ ਜ਼ੁਲਮ ਹੋਏ ਹੈ ਉਹਦਾ ਵਤੀਰਾ ਦੇ ਦੇਣ ਕਿ ਸਾਨੂੰ ਦੱਸੋ ਕਿ ਹਿੰਦੁਸਤਾਨ ਨੇ ਇੰਨੇ ਸਾਲਾਂ ਦੇ ਵਿੱਚ ਸਿੱਖਾਂ ਦੇ ਨਾਲ ਕੀ ਕੀਤਾ, ਸਾਨੂੰ ਸਮਝਾਓ ਤੇ ਫਿਰ ਆਪਾਂ ਟੇਬਲ 'ਤੇ ਬੈਠ ਕੇ ਗੱਲ ਕਰੀਏ, ਡਿਬੇਟ ਕਰੀਏ, ਫਿਰ ਅਸੀਂ ਪੁੱਛੀਏ ਕਿ ਇਹ ਵਾਕਿਆ ਹੀ ਸਾਨੂੰ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੀਦਾ ਹੈ ਕਿ ਨਹੀਂ ਰਹਿਣਾ ਚਾਹੀਦਾ।
ਮਾਨ ਸਾਹਿਬ, ਬੱਤੀ ਤੋਂ ਪੈਂਤੀ ਸਾਲ ਹੋ ਗਏ ਨੇ ਬੰਦੀ ਸਿੰਘਾਂ ਨੂੰ ਜੇਲ੍ਹ ਕੱਟਦਿਆਂ, ਕੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨਹੀਂ ਟਿਕਟ ਦਿੱਤੀ ਜਾ ਸਕਦੀ ਸੀ?
ਉਹਨਾਂ ਦੇ ਪਰਿਵਾਰ 'ਚੋਂ ਵੀ ਦਿੱਤੀ ਜਾ ਸਕਦੀ ਸੀਗੀ।
ਫਿਰ ਕਾਰਨ ਕੀ ਹੈ, ਕਿਉਂ ਨਹੀਂ ਉਹਨਾਂ ਦੇ ਪਰਿਵਾਰਾਂ ਨੂੰ ਯਾਦ ਕੀਤਾ ਜਾਂਦਾ?
ਕਿਉਂ ਕਰਕੇ ਇੱਧਰ ਅਸੀਂ ਟਿਕਟ ਦੇਤੀ ਸਾਰਿਆਂ ਨੇ ਸੋਚ ਕੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ
ਫਿਰ ਫਿਰ ਜੇ ਉੱਧਰ ਦੇ ਦਿੰਦੇ ਫਿਰ ਤੁਸੀਂ ਅੱਜ ਪੁੱਛਣਾ ਸੀਗਾ ਕਿ ਇੱਧਰ ਨਹੀਂ ਸੀ ਦਿੱਤੀ ਜਾ ਸਕਦੀ।
ਨਹੀਂ ਜੀ, ਇਹ ਸਾਡੇ ਸਵਾਲ ਨਹੀਂ ਹੈ, ਲੋਕਾਂ ਦੇ ਸਵਾਲ ਨੇ, ਲੋਕਾਂ ਦੇ ਸਵਾਲ ਹੈ, ਮੂੰਹ ਸਾਡਾ ਹੈ।
ਨਹੀਂ ਨਹੀਂ, ਮੈਂ ਮੈਨੂੰ ਪਤਾ ਹੈ ਲੋਕ, ਚਲੋ ਠੀਕ ਹੈ, ਪਰ ਉਹੀ ਗੱਲ ਹੈ ਕਿ ਜੇ ਅਸੀਂ ਉੱਧਰ ਦੇ ਦਿੰਦੇ ਤੇ ਅੱਜ ਤੁਸੀਂ ਪੁੱਛਣਾ ਸੀ, ਲੋਕ ਪੁੱਛ ਰਹੇ ਆ, ਇਹਨਾਂ ਨੂੰ ਕਿਉਂ ਨਹੀਂ ਦਿੱਤੀ।
ਦੀਪ ਸਿੱਧੂ ਦਾ ਜਿਹੜਾ ਪਰਿਵਾਰ ਕੌਮੀ ਸ਼ਹੀਦੀ ਦਾ ਵਿੱਚ ਗਿਆ ਜਾਂਦਾ, ਉਹਨਾਂ ਪਰਿਵਾਰ ਚੋਂ ਵੀ ਆਪਾਂ ਕਿਸੇ ਨੂੰ ਲੈ ਸਕਦੇ ਹਾਂ, ਫਿਰ ਉਹ ਵੀ ਤੇ ਇੱਕ ਕੌਮੀ ਸ਼ਹੀਦ ਗਿਣਿਆ ਗਿਆ ਸੀ ਦੀਪ ਸਿੱਧੂ।
ਕੌਣ ਜੀ? ਦੀਪ ਸਿੰਘ। ਹਾਂ, ਦੀਪ ਸਿੱਧੂ ਵੀ ਠੀਕ ਹੈ ਜੀ, ਇਹ ਪਰ ਆ ਦੇਤੀ ਹੁਣ ਇਹ ਸ਼ਹੀਦ ਨੂੰ।
ਮਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਮੀ ਫੌਜੀ ਪਰਿਵਾਰ ਨੂੰ ਅੱਗੇ ਲਿਆਂਦਾ ਗਿਆ ਹੈ।
ਗੱਲ ਪੂਰੀ ਕਰ ਲੈਂਦੇ।
ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵੀ ਪੰਥ ਪੰਥਕ ਆਂ ਔਰ ਸਾਡੀ ਖੇਤਰੀ ਪਾਰਟੀ ਹੈ ਔਰ ਇਸ ਨੂੰ ਵੋਟ ਪਾਉਣੀ ਚਾਹੀਦੀ ਹੈ।
ਹਾਂ, ਬੜੀ ਅੱਛੀ ਗੱਲ ਹੈ ਜੀ, ਫੌਜੀਆਂ ਨੇ ਬਹੁਤ ਕੰਮ ਕੀਤਾ ਜੀ।
ਮਾਨ ਸਾਹਿਬ, ਇੱਕ ਗੱਲ ਕਲੀਅਰ ਕਰਿਓ ਕਿ ਭਾਈ ਮਨਦੀਪ ਸਿੰਘ ਜੀ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਪੰਥਕ ਪਾਰਟੀਆਂ ਨੇ, ਉਹਨਾਂ ਵੱਲੋਂ ਸਾਂਝਾ ਕੈਂਡੀਡੇਟ ਦਿੱਤਾ ਗਿਆ ਹੈ, ਪਰ ਅਕਾਲੀ ਦਲ ਵਾਰਸ ਪੰਜਾਬ ਵਾਲੇ ਕਹਿੰਦੇ ਨੇ ਕਿ ਇਹ ਕੈਂਡੀਡੇਟ ਸਾਡਾ ਹੈ।
ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਜੀ, ਪਰ ਅਸੀਂ ਤਾਂ ਸਾਂਝਾ ਕੈਂਡੀਡੇਟ ਦਿੱਤਾ।
ਅੱਛਾ।
ਮਾਨ ਸਾਹਿਬ, ਜਿਹੜੀ ਧਾਰਮਿਕ ਪਾਰਟੀ ਹੁੰਦੀ ਹੈ, ਇੱਕ ਹੁੰਦੀ ਰਾਜਨੀਤਿਕ ਪਾਰਟੀ। ਜਿਹੜਾ ਧਾਰਮਿਕ ਪਾਰਟੀ ਤੇ ਰਾਜਨੀਤਿਕ ਪਾਰਟੀ, ਕੀ ਡਿਫਰੈਂਟ ਲੱਗਦਾ ਤੁਹਾਨੂੰ? ਕੀ ਰਾਜਨੀਤੀ ਵਾਲੇ ਬੰਦੇ ਧਰਮ ਵਿੱਚ ਜਾ ਕੇ ਇਹ ਕਰ ਸਕਦੇ ਆ, ਚੋਣ ਲੜ ਸਕਦੇ ਆ? ਤੁਹਾਡੇ ਹਿਸਾਬ ਨਾਲ ਕਿਵੇਂ ਲੱਗਦਾ ਤੁਹਾਨੂੰ?
ਕਿਉਂ ਨਹੀਂ ਜੀ, ਸਾਰੇ ਲੜ ਸਕਦੇ ਆ ਜੀ ਇਹ।
ਕੀ ਜੇ ਉਹ ਰਾਜਨੀਤਿਕ ਆ, ਕੀ ਉਹ ਧਰਮ ਵਿੱਚ ਚੱਲ ਸਕਦਾ ਕੰਮ? ਜੇ ਉਹ ਧਰਮ, ਜੇ ਧਾਰਮਿਕ ਬੰਦਾ ਹੈ ਤੇ ਰਾਜਨੀਤਿਕ ਰਾਜਨੀਤਿਕ ਨੂੰ ਕਿੱਦਾਂ ਕਹਿੰਦੇ, ਧਰਮ ਨੂੰ ਵੀ ਕਿੱਦਾਂ ਕਹਿੰਦੇ ਜੇ?
ਹਾਂਜੀ ਹਾਂਜੀ ਨਾ, ਮੀਰੀ ਪੀਰੀ ਦੇ ਦੇ ਸਿਧਾਂਤ ਦੇ ਉੱਤੇ ਤਾਂ ਆਪਾਂ ਚੱਲ ਸਕਦੇ ਹਾਂ। ਸਾਡਾ ਤਾਂ ਮੀਰੀ ਪੀਰੀ ਦਾ ਸਿਧਾਂਤ ਹੈ।
ਕੀ ਲੱਗਦਾ ਕਿੰਨਾ ਕੁ ਜਿਹੜੀ ਤੁਹਾਡੀ ਪੰਥਕ ਪਾਰਟੀਆਂ ਦਾ ਜਿਹੜਾ ਸਾਰਿਆਂ ਨਾਲ ਸਾਰਿਆਂ ਨੂੰ ਹੋ ਕੇ ਇੱਕ ਸਮਰਥਨ ਦਾ ਮਨਦੀਪ ਸਿੰਘ ਨੂੰ ਕਿੰਨਾ ਕੁ ਲੋਕਾਂ ਵੱਲੋਂ ਹੁੰਗਾਰਾ ਕਿੰਨਾ ਕੁ ਮਿਲਦਾ ਪਿਆ?
ਬਹੁਤ ਤਕੜਾ ਮਿਲ ਰਿਹਾ ਜੀ, ਹੋਰ ਤਾਂ ਕੋਈ ਪਾਰਟੀ ਹੈ ਨਹੀਂ ਇਸ ਪਾਰਟੀ ਦੇ ਮੁਕਾਬਲੇ 'ਚ।
ਹੂੰ।
ਅੱਜ ਦੀ ਮੀਟਿੰਗ ਦੇ ਵਿੱਚ ਉਹਨਾਂ ਦਾ ਕੋਈ ਮੈਂਬਰ ਨਜ਼ਰ ਨਹੀਂ ਆ ਰਿਹਾ ਅਕਾਲੀ ਦਲ ਵਾਰਸ ਵਾਲਿਆਂ ਦਾ।
ਕਿੰਨਾ ਦਾ? ਅਸੀਂ ਆਪਣੀ ਪਾਰਟੀ ਦੀ ਮੀਟਿੰਗ ਸੱਦੀ ਹੈ ਜੀ, ਅੱਜ ਪਹਿਲੀ ਹੈ।
ਅੱਛਾ, ਠੀਕ ਹੈ ਜੀ।
ਇੱਕ ਆਪਸ ਦੇ ਵਿੱਚ ਸਲਾਹ ਕਰਦੀ ਹੈ ਕਿੱਥੇ ਕਿੱਥੇ ਕੰਮ ਕਰਨਾ ਹੈਗਾ, ਕਿੱਥੇ ਕਿੱਥੇ ਕੀ ਹੋਊਗਾ, ਸਾਰਾ ਕੁਛ ਕਰ ਲੂਗਾ। ਤੇ ਜਿਹੜੀਆਂ ਅਗਾਂਹ ਤੋਂ ਮੀਟਿੰਗ ਹੋਣਗੀਆਂ, ਫਿਰ ਉਹਨਾਂ ਦੇ ਵਿੱਚ ਸਾਰਿਆਂ ਨੂੰ ਸ਼ਾਮਲ ਕੀਤਾ ਜਾਊਗਾ ਜੀ।
ਹਲਕਾ ਤਰਨਤਾਰਨ ਦੇ ਵਾਸੀਆਂ ਨੂੰ ਕੀ ਅਪੀਲ ਰਹੇਗੀ?
ਅਪੀਲ ਇਹੀ ਰਹੂਗੀ ਕਿ ਅਸੀਂ ਬਾਰਡਰ ਖੋਲ੍ਹਾਂਗੇ, ਵਪਾਰ ਚੱਲੂਗਾ ਪਾਕਿਸਤਾਨ ਦੇ ਨਾਲ, ਨਨਕਾਣਾ ਸਾਹਿਬ ਦੇ ਦਰਸ਼ਨ ਹੋਣਗੇ, ਗੁਰਦੁਆਰਿਆਂ ਦੇ ਦਰਸ਼ਨ ਹੋਣਗੇ, ਸਾਰਾ ਕੁਛ ਵਧੀਆ ਹੋਊਗਾ। ਜਿਵੇਂ ਹੁਣ ਝੋਨਾ ਹੈਗਾ, ਇਹ ਬਾਹਰ ਦੇ ਮੁਲਕਾਂ ਦੇ ਵਿੱਚ ਵਿਕੂਗਾ। ਜਿਹੜਾ ਇਹ ਬਾਸਮਤੀ ਹੈ, ਇਹ ਅਗਲੇ ਮੁਲਕ ਪਾਕਿਸਤਾਨ ਤੋਂ ਬਾਅਦ ਇਰਾਨ ਦੇ ਵਿੱਚ ਵਿਕੂਗੀ, ਜਿੱਥੇ ਵੀਹ ਹਜ਼ਾਰ ਰੁਪਈਆ ਕੁਇੰਟਲ ਇਹਦਾ ਮੁੱਲ ਹੈਗਾ। ਅਤੇ ਸਾਨੂੰ ਬਹੁਤ ਫਾਇਦਾ ਹੋਊਗਾ ਕਿ ਅਸੀਂ ਜਿਹੜੇ ਸੈਂਟਰਲ ਏਸ਼ੀਆ ਦੇ ਵਿੱਚ ਮੁਲਕ ਹੈਗੇ ਆ, ਉੱਥੇ ਤੱਕ ਵੀ ਵਪਾਰ ਪਹੁੰਚਾਵਾਂਗੇ ਤੇ ਬਹੁਤ ਫਾਇਦਾ ਹੋਊਗਾ ਸਾਨੂੰ, ਪੰਜਾਬ ਨੂੰ, ਇੰਡੀਆ ਨੂੰ ਵੀ ਬਹੁਤ ਫਾਇਦਾ ਹੋਊਗਾ ਵਪਾਰ ਦਾ।
ਇਹ ਤੇ ਮਾਨ ਸਾਹਿਬ, ਬੜੇ ਚਿਰ ਦੀ ਤੁਹਾਡੀ ਮੰਗ ਹੈਗੀ ਜਿਹੜੇ ਬ- ਅਟਾਰੀ ਵਾਲੇ ਬਾਰਡਰ ਖੋਲ੍ਹੇ ਜਾਣ। ਇੱਕ ਸਰਕਾਰ ਵੱਲੋਂ ਇਹ ਤੇ ਕੋਈ ਧਿਆਨ ਦੇ ਸਕਦਾ। ਹੁਣ ਤੁਹਾਡੇ ਵੱਲੋਂ ਕੀ ਜਿਹੜਾ ਅਹ, ਸਰਕਾਰ ਤੱਕ ਜਿਹੜੀ ਗੱਲ ਪਹੁੰਚਾਈ ਜਾਵੇਗੀ ਜਿਹਦੇ ਕਰਕੇ ਜਿਹੜਾ ਬਾਰਡਰ ਖੋਲ੍ਹਤਾ ਜਾਊਗਾ?
ਸਾਡੀ ਤਾਂ ਜੀ ਕੋਸ਼ਿਸ਼ ਹੈਗੀ ਹੈ ਇਹ ਤੇ ਲੋਕਾਂ ਦੇ ਨਾਲ ਸਾਡਾ ਹੈਗਾ ਕਿ ਜੇ ਸਾਨੂੰ ਸਪੋਰਟ ਕਰਨਗੇ, ਫਿਰ ਸਾਡੀ ਤਾਕਤ ਵਧੂਗੀ ਤੇ ਫਿਰ ਬਾਰਡਰ ਖੁੱਲੂਗਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਬੜੇ ਚਿਰ ਦੀ ਲਟਕੀਆਂ ਪਈਆਂ, ਨਹੀਂ ਹੋਣੀਆਂ, ਉਹਦੇ ਬਾਰੇ ਕੀ ਕਹੋਗੇ?
ਉਹਦੇ ਬਾਰੇ ਅਸੀਂ ਬਹੁਤ ਵਾਰੀ ਗੱਲ ਕੀਤੀ ਹੈ ਜੀ, ਇੰਟਰਨੈਸ਼ਨਲ ਪੱਧਰ ਦੇ ਉੱਤੇ ਵੀ ਗੱਲ ਕੀਤੀ ਹੈ ਤੇ ਇਹ ਤਾਂ ਜਿਹੜੀ ਜਮਹੂਰੀਅਤ ਹੈ, ਇਹ ਹਿੰਦੂਤਵਾ ਨੇ ਸਿੱਖ ਕੌਮ ਦੀ ਖਤਮ ਕਰਨ ਦੇ ਯੋਗ ਹੈਗੀ ਹੈ ਤੇ ਅਸੀਂ ਬੜੇ ਔਖੇ ਹਾਂ ਕਿ ਸਾਡੇ ਐਸ ਜੀ ਪੀ ਸੀ ਦੇ ਇਲੈਕਸ਼ਨਸ ਨਹੀਂ ਹੋ ਰਹੇ ਤੇ ਜਿਹੜੇ ਐਸ ਜੀ ਪੀ ਸੀ ਨੂੰ ਚਲਾ ਰਹੇ ਹੈ, ਉਹ ਹੁਣ ਇਲੈਕਟਿਡ ਮੈਂਬਰ ਤਾਂ ਹੈ ਨਹੀਂ, ਉਹ ਤਾਂ ਜਿਵੇਂ ਮਸੰਦਾਂ ਨੇ ਕੈਪਚਰ ਕੀਤਾ ਹੁੰਦਾ ਹੈ ਐਸ ਜੀ ਪੀ ਸੀ ਨੂੰ, ਉਹੋ ਜਿਹਾ ਕੰਮ ਕਰ ਰਹੇ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਕਿ ਅਸੀਂ ਫਿਰ ਰਿਜ਼ਾਈਨ ਕਰੀਏ ਤੇ ਇਹ ਅਸੀਂ ਜ਼ੋਰ ਪਾਈਏ ਸੈਂਟਰ ਦੇ ਉੱਤੇ, ਕਿਉਂ ਕਰਕੇ ਸੁਖਬੀਰ ਸਿੰਘ ਤੇ ਹੋਰ ਇਹਨਾਂ ਪਾਰਟੀਆਂ ਨੇ ਕਦੇ ਨਹੀਂ ਜ਼ੋਰ ਪਾਇਆ, ਇੱਕ ਵਾਰੀ ਵੀ ਨਹੀਂ ਕਿਹਾ ਕਿ ਇਲੈਕਸ਼ਨ ਕਰਾਓ। ਇਹਨਾਂ ਨੂੰ ਪੁੱਛੋ।
ਮਾਨ ਸਾਹਿਬ, ਮਾਨ ਸਾਹਿਬ, ਤੁਹਾਡਾ ਕੈਂਡੀਡੇਟ ਖਾਲਿਸਤਾਨ ਦੀ ਮੰਗ ਨਹੀਂ ਕਰਦਾ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਖਾਲਿਸਤਾਨ ਦੀ ਮੰਗ ਨਹੀਂ ਕਰਦੇ। ਕੀ ਤੁਸੀਂ ਚੋਣਾਂ ਦੇ ਵਿੱਚ ਪ੍ਰਚਾਰ ਕਰੋਗੇ ਖਾਲਿਸਤਾਨ ਦਾ?
ਕਿ ਮੈਂ ਸਮਝਿਆ ਨਹੀਂ ਜੀ, ਸਾਡਾ ਕੈਂਡੀਡੇਟ ਕਿਵੇਂ?
ਜਿਹੜਾ ਅਹ, ਮਨਦੀਪ ਸਿੰਘ ਉਮੀਦਵਾਰ ਹੈ, ਤੁਹਾਡੇ ਵੱਲੋਂ ਸਾਂਝਾ ਉਮੀਦਵਾਰ ਹੈ, ਉਹ ਖਾਲਿਸਤਾਨ ਦੀ ਮੰਗ ਨਹੀਂ ਕਰਦਾ, ਕਹਿੰਦਾ ਮੈਂ ਖਾਲਿਸਤਾਨ ਦਾ ਹਮਾਇਤੀ ਨਹੀਂ ਹੈਗਾ।
ਤੁਹਾਡੇ
ਕੀ?
ਹਾਂ, ਫਿਰ ਫਿਰ ਉਹਦੀ ਮਰਜ਼ੀ ਹੈ।
ਤੁਸੀਂ ਚੋਣਾਂ 'ਚ ਪ੍ਰਚਾਰ ਕਰੋਗੇ?
ਉਹ ਦੇਖਾਂਗੇ ਸਾਰਾ ਕੁਛ, ਤੁਸੀਂ ਆਓਗੇ ਤੁਹਾਨੂੰ ਸੁਣਾਵਾਂਗੇ।
ਹਾਂਜੀ।